ਧੀਏ, ਕੀ ਕਰਦੀ ਫਿਰਦੀ? ਬਾਗ ਵਾਸਤੇ ਰੋਟੀ ਤਿਆਰ ਕਰ ਲੈਣੀ ਸੀ।
ਕਰਨਾ ਮੰਮੀ ਜੀ ਮੈਂ ਕੀ ਆ, ਬਾਊ ਨੂੰ ਤੇ ਮੈਂ ਤੋਰਤਾ ਵਾ ਤੇ ਰੋਟੀ ਮੈਂ ਕਿਹਦੇ ਲਈ ਤਿਆਰ ਕਰਾਂ?
ਤੋਰਤਾ? ਕਿਹੜੇ ਵੇਲੇ ਤੋਰਤਾ?
ਮੰਮੀ ਜੀ, ਉਹ ਚੱਲ ਗਿਆ ਵਾ। ਸੰਦੀਪ ਦਾ ਸਾਇਆ ਬੜਾ ਭਾਰੀ ਸੀ ਨਾ, ਮੈਂ ਕਿਹਾ ਉਹਨੂੰ ਪਹਿਲਾਂ ਜਾ ਲੈਣ ਦਿੰਨੀ ਆ, ਬਹੁਤ ਜ਼ਰੂਰੀ ਕੰਮ ਵਾ ਉਹਦਾ ਅੱਜ। ਮੈਂ ਤਾਂ ਤਰਲਾ ਮਿੰਨਤ ਕਰਕੇ ਪੁੱਛ ਕੇ ਵੇਖ ਲਿਆ, ਅਗਲੀ ਨੇ ਮੈਨੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਤੇ ਮੈਂ ਤੇ ਜਾਣਾ ਹੀ ਜਾਣਾ ਵਾ। ਹੈਂ, ਤੇ ਰੋਟੀ ਮੈਂ ਤੇ ਕਿਹਦੇ ਲਈ ਤਿਆਰ ਕਰਦੀ? ਮਹਾ ਤੇ ਉਹ ਟਾਈਮ ਕੱਢ ਕੇ ਆਇਆ ਵਿਚਾਰਾ। ਉਹਨੇ ਮੈਨੂੰ ਫੋਨ ਤੇ ਕਹਿ ਛੱਡਿਆ ਸੀਗਾ ਵੀ ਦੀਦੀ ਤੂੰ ਤਿਆਰ ਹੋ ਰਵੀਂ, ਤੇ ਮੈਂ ਤੁਹਾਡੇ ਨਾਲ ਵੀ ਗੱਲ ਕੀਤੀ, ਚਾਹ ਪਾਣੀ ਪੀਤਾ ਉਹਨੇ। ਤੇ ਫਿਰ ਅਗਲਾ ਆਂਦਾ ਵੀ ਜਦੋਂ ਤੇਰੇ ਕੋਲ ਟਾਈਮ ਹੀ ਨਹੀਂ ਹੈਗਾ ਜਾਣ ਦਾ ਤੇ ਮੇਰਾ ਇੱਥੇ ਫਿਰ ਬਹਿਣ ਦਾ ਕੀ ਫਾਇਦਾ? ਤੇ ਮਿਲ ਕੇ ਤੁਹਾਨੂੰ ਉਹਨੇ ਕੀ ਜਾਣਾ ਸੀਗਾ? ਕਿਤੇ ਇੰਨੀਆਂ ਆਵਾਜ਼ਾਂ ਆਉਂਦੀਆਂ ਤੇ ਰਸੋਈ ਦੇ ਵਿੱਚ, ਤੇ ਰਸੋਈ ਚੁੱਕਣੇ ਲਈ ਸੀਗੀ ਸੰਦੀਪ ਨੇ ਤੁਹਾਡੇ ਨਾਲ। ਉੱਥੇ ਕੀ ਗੱਲ ਹੋ ਗਈ ਸੀਗੀ? ਅਗਲਾ ਇੱਥੇ ਖਲੋ ਖਲੋ ਕੇ ਸੂਹਾਂ ਲਵੇ, ਨਾਲੇ ਮੈਨੂੰ ਪੁੱਛੇ। ਮੈਂ ਉਹਨੂੰ ਕੀ ਦੱਸਾਂ? ਮੈਂ ਤਾਂ ਆਖਿਆ ਫਿਰ ਨਿੱਤ ਦਾ ਹੀ ਕੰਮ ਆ ਵੀਰਾ।
ਲੜਾਈ ਤੇ ਇਹੋ ਹੀ ਪਾਈ ਸੀ ਧੀਏ ਉਹਨੇ ਵੀ ਮੈਂ ਜਾਣਾ ਵਾ, ਦੀਦੀ ਆਪੇ ਮੁੜ ਕੇ ਚੱਲ ਜੂਗੀ। ਮੈਂ ਕਿਹਾ ਉਹਦਾ ਭਰਾ ਆਇਆ ਵਾ, ਉਹ ਕਿੱਦਾਂ ਮੁੜ ਕੇ ਚੱਲ ਜੂਗੀ? ਉਹ ਵਿਚਾਰਾ ਕੀ ਆਖੂਗਾ ਵੀ ਮੇਰੀ ਭੈਣ ਨੂੰ ਇਹ ਘਲਾ ਨਹੀਂ ਸਕਦੇ। ਮੈਂ ਗਲਤੀ ਤੇ ਸਾਡੀ ਕੱਢਣੀ ਉਹਨੇ ਵੀ ਉਹਦਾ ਸੱਸ ਸਹੁਰੇ ਨੇ ਖਰੇ ਘਰ ਜਾਣ ਕੇ ਨਹੀਂ ਘਲਾਇਆ। ਪਰ ਉਹ ਜੇ ਤਾਂ ਐਡੀ ਬੱਧੀ ਆਂਦੀ, ਮੈਂ ਜਿੱਦਾਂ ਸਾਹੇ ਦਾ ਕੰਮ ਹੁੰਦਾ, ਆਂਦੀ ਮੈਂ ਜਾਣਾ ਹੀ ਜਾਣਾ ਵਾ, ਉਹ ਭਾਵੇਂ ਜਾਵੇ ਚਾਹੇ ਨਾ ਜਾਵੇ।
ਮੰਮੀ ਏਡੀ ਵੀ ਮੰਮੀ ਏਡੀ ਵੀ ਕਿਹੜੀ ਗੱਲ ਸੀ? ਮੈਂ ਚੱਲ ਜੇ ਚੱਲ ਵੀ ਜਾਂਦੀ, ਸ਼ਾਮਾਂ ਨੂੰ ਮੈਂ ਮੁੜ ਆਉਣਾ ਸੀਗਾ, ਮੈਨੂੰ ਛੱਡ ਜਾਣਾ ਸੀ ਵਿਚਾਰੇ ਨੇ, ਦੋ ਘੜੀਆਂ ਮਿਲ ਆਉਣਾ ਸੀਗਾ। ਇੰਨੀ ਨੀ ਜਿੱਦ ਪਗਾਉਣੀ ਚਾਹੀਦੀ। ਮੈਂ ਸਿਆਣੀ ਬਿਆਣੀ ਆ, ਵੱਡੀ ਆ, ਵੱਡੇ ਥਾਂ ਵਾ ਇਹਦੇ ਨਾਲ। ਜੇ ਮੇਰੀ ਇੰਨੀ ਜਿੰਨੀ ਗੱਲ ਨਹੀਂ ਇਹਨੇ ਮੰਨਣੀ ਤੇ ਫਿਰ ਸਾਡਾ ਕਾਹਦਾ ਇਕੱਠ ਵਾ ਘਰ ਵਿੱਚ? ਕਾਹਦੀਆਂ ਹੀ ਸਾਂਝੀਆਂ ਰਹਿੰਦੀਆਂ ਘਰ ਦੇ ਵਿੱਚ?
ਇਕੱਠ ਕੁੱਠ ਕਾਹਦਾ ਵਾ ਧੀਏ? ਉਹ ਤੇ ਆਂਦੀ ਆ ਵੀ ਮ, ਵੱਡੇ ਨਿੱਕੇ ਦੀ ਉਹਨੂੰ ਕੋਈ ਵਿਚਾਰ ਨਹੀਂ ਗੀ ਹੈਗੀ ਵੀ ਉਹ ਵੱਡੀ ਆ ਚਾਹੇ ਨਿੱਕੀ ਆ। ਉਹ ਤੇ ਇਹੋ ਹੀ ਓ ਵੀ ਮੈਂ ਪ੍ਰਦੀਪ ਆ ਗਈ ਤੇ ਮੈਂ ਉਹਦੇ ਨਾਲ ਚਲੀ ਜਾਵਾਂ, ਬਸ ਕਿਹੜਾ ਵੇਲਾ ਚਲੀ ਜਾਵਾਂ, ਪਤਾ ਨਹੀਂ ਕੀ ਉਹਨੂੰ ਸੰਘਾ ਦਿੰਦੀ ਆ।
ਨੌ ਜਿੰਨੀ ਗੱਲ ਤੇ ਮੇਰੀ ਉਹ ਮੰਨਦੀ ਨੀ ਮੰਮੀ ਜੀ, ਇੱਕ ਮਾਸਾ ਜਿੰਨੀ ਵੀ ਕਹਿ ਲਾ ਨਾ, ਉਹ ਵੀ ਨੀ ਮੰਨ ਸਕਦੀ। ਅੰਦਰ ਮੈਂ ਦੋਹਰੇ ਪੁੱਛਣ ਗਈ ਆ ਵੀਰ ਜੀ ਦੇ ਬੈਠਿਆ ਵੀ ਚੱਲ ਸੰਦੀਪ ਮੈਨੂੰ ਜਾ ਲੈਂਦੇ, ਤੂੰ ਸਵੇਰੇ ਚੱਲ ਜੀ, ਪਰ ਉਹਨੇ ਮੇਰੀ ਇੱਕ ਗੱਲ ਨਹੀਂ ਮੰਨੀ। ਤੇ ਕਾਹਦਾ ਸਾਡਾ ਇਕੱਠ ਵਾ ਤੇ ਕਾਹਦਾ ਹੀ ਸਾਂਝੇ ਘਰ ਚ ਰਹਿਣ ਡੀਆਂ ਜੇ ਹੇਠਾਂ ਜੇਠੀ ਨਹੀਂ ਕਰਨੀ ਉਹਨੇ ਮੇਰੇ ਨਾਲ?
ਇਕੱਠ ਸਾਡਾ ਧੀਏ ਕਾਹਦਾ ਰਹਿ ਗਿਆ? ਉਹ ਤੇ ਲੋਕ ਲੱਜੀ ਆ, ਉਹ ਤੇ ਅੱਡ ਹੋਣ ਨੂੰ ਮਾਰਦੀ ਛਾਲਾਂ। ਉਹ ਤੇ ਸ਼ਰੀਕਾਂ ਨੂੰ ਨਾ ਘਰ ਦਾ ਭੇਤ ਦੱਸਣ ਲੱਗੀ, ਕੋਈ ਕਸਰ ਨਹੀਂ ਛੱਡਦੀ।
ਵੇਖ ਲੈ ਮਰਜ਼ੀ ਫਿਰ ਅੱਡ ਹੋ ਕੇ ਵੀ ਚਲਾ ਲੈ ਆਪਣੇ ਚੰਮ ਦੀਆਂ। ਕੀ ਪਤਾ ਇਹਨੂੰ ਕੀ ਦਿਖਦਾ ਵੀ ਅੱਡ ਹੋਇਆ ਮੈਂ ਕਿੰਨੀ ਕੁ ਸੈਣ ਸਾਈਆਂ ਵਾਲੀ ਜ਼ਿੰਦਗੀ ਜਿਹੜੀ ਜੀ ਲੈਣੀ ਆ। ਦੁੱਖ ਸੁੱਖ ਨੂੰ ਤੇ ਮੁੜ ਕੇ ਬੰਦਾ ਆਪਣਿਆਂ ਨੂੰ ਭੱਜਦਾ ਵਾ।
ਉਹ ਤੇ ਆਪਣੇ ਹੀ ਕੰਮ ਆਉਂਦੇ ਹੁੰਦੇ ਆ ਮੁੜ ਕੇ।
ਆਹੋ ਤੇ ਫਿਰ ਅੱਡ ਹੋ ਕੇ ਇਕੱਲੀ ਕੀ ਕਰ ਲੂਗੀ? ਇਹ ਵੀ ਇਹਦੇ ਮਨ ਦਾ ਵਹਿਮ ਵਾ, ਹੋ ਕੇ ਵੇਖ ਹੀ ਲਵੇ।
ਕੀ
ਦੁੱਖ ਸੁੱਖ ਨੂੰ ਤੇ ਮੰਮੀ ਆਪਣਾ ਹੀ ਪਰਿਵਾਰ ਕੰਮ ਆਉਂਦਾ ਵਾ, ਕਿਸੇ ਤੀਜੇ ਬੰਦੇ ਨੇ ਕੰਮ ਨਹੀਂ ਆਉਣਾ, ਬਗਾਨਿਆਂ ਨੇ ਇਹਦੇ ਕੰਮ ਨਹੀਂ ਗਾ ਆਉਣਾ ਹੈਗਾ। ਇਹ ਇਹਦੇ ਮਨ ਦਾ ਵਹਿਮ ਵਾ, ਅੱਡ ਹੋਣਾ ਤੇ ਹੋ ਕੇ ਵੇਖ ਹੀ ਲਵੇ।
ਨੋਹਾਂ ਨਾਲ ਮਾਸ ਕਦੀ ਅੱਡ ਨਹੀਂ ਹੋਇਆ, ਉੜਕ ਨੂੰ ਭੱਜੀਆਂ ਬਾਵਾਂ ਗਲ ਨੂੰ ਹੀ ਆਉਂਦੀਆਂ ਵਾ, ਆਪਣੇ ਹੀ ਕੰਮ ਆਉਂਦੇ ਹੁੰਦੇ ਆ।
ਆਪਣੇ ਤੇ ਮੰਮੀ ਜੀ ਕੰਮ ਆਉਂਦੇ ਆ, ਪਰ ਆਪਣੇ ਸਮਝੇ ਤੇ ਤਾਂ ਵਾ। ਪ੍ਰਦੀਪ ਦੇ ਵਿੱਚ ਹੀ ਸਾਰਾ ਕੁਝ ਉਹਨੂੰ ਆਪਣਾ ਨਜ਼ਰ ਆਉਂਦਾ ਵਾ, ਮੈਂ ਨਹੀਂ ਉਹਨੂੰ ਨਜ਼ਰ ਆਉਂਦੀ। ਮਜ਼ੇ ਨਾਲ ਅੰਦਰ ਤਿਆਰ ਹੋਣ ਦੀ ਸੁਣ ਵੀ ਉਹਨੂੰ ਸਾਰਾ ਕੁਝ ਹੀ ਡਿਆ ਵਾ।
ਧੀਏ ਸੁਣਨ ਨੂੰ ਸਭ ਕੁਝ ਡਿਆ ਵਾ, ਪਰ ਉਹ ਮੀਸਣੀ ਆ, ਹੁਣ ਨਾ ਉਹਨੇ ਬਾਹਰ ਆਉਣਾ।
ਨਹੀਂ ਆਉਣਾ ਬਾਹਰ ਤੇ ਚੱਲ ਨਾ ਆਵੇ, ਪਰ ਮੈਨੂੰ ਤੇ ਇਹੋ ਸ਼ਰਮ ਮਾਰਨ ਡਈ ਆ ਕਿ ਵੀਰ ਜੀ ਚਲ ਗਏ ਆ ਤੇ ਨਿਆਣੇ ਮੂੰਹ ਚੁੱਕੀ ਡੀਕਦੇ ਹੋਣੇ ਕਿ ਨਾਲ ਭੂਆ ਜੀ ਨੇ ਆਉਣਾ ਵਾ।
ਧੀਏ ਨਿਆਣਿਆਂ ਨੂੰ ਰੀਝ ਹੁੰਦੀ ਆ ਵੀ ਭੂਆ ਨੇ ਆਉਣਾ ਵਾ, ਚੱਲ ਕਿਸੇ ਦਿਨ ਮੁੜ ਕੇ ਜਾ ਆਵੀਂ ਚੰਗਾ। ਤੇ ਉਹ ਸਬਜ਼ੀਆਂ ਲਾਈਆਂ ਵਾ, ਉਹ ਕਦੀ ਕਿਸੇ ਨੇ ਵੇਖੀਆਂ ਵਾ? ਮੈਂ ਲਸਣ ਥੋੜਾ ਗੋੜ ਹੀ ਆਵਾਂ।
ਗੋੜਾ।
ਲਸਣ ਬਾਅਦ ਚ ਗੋੜਦੀ ਆ, ਹਲਦੀ ਪਹਿਲਾਂ ਵੇਖ ਆਵਾਂ। ਹਲਦੀ ਤੇ ਬੜੀ ਸੀ, ਪਰ ਚੂਹਿਆਂ ਨੇ ਟੁੱਕ ਟੁੱਕ ਹੀ ਸੁੱਟ ਦਿੱਤੀ ਸਾਰੀ। ਉੱਤੇ ਤੇ ਹਲਦੀ ਹੈ ਹੀ ਨਹੀਂ, ਥੱਲੇ ਭਾਵੇਂ ਹੁਣ ਹੋਵੇ। ਲੈ ਆਉਂਦੀ ਉਹ ਪਰਸ ਪਾਈ ਤੁਰੀ, ਲਸਣ ਤੇ ਬਾਅਦ ਚ ਗੋੜਦੀ ਆ, ਅੱਜ ਇਹਨੂੰ ਭਾਂਡਿਆਂ ਵਾਂਗੂ ਮਾਂਜ ਕੇ ਕੱਢਣਾ ਇਹਨੂੰ। ਇਹਦੀ ਤਾਂ ਚੰਗੀ ਤਰ੍ਹਾਂ ਭੁਗਤ ਸਵਾਰੂ ਅੱਜ, ਇਹਦੇ ਹੀ ਵਜ੍ਹਾ ਕਰਕੇ ਸਾਡੇ ਘਰ ਖਲਾਰਾ ਪੈਂਦਾ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਧੀਏ ਕਿੱਥੇ ਚੱਲੀ ਆ?
ਜਾਣਾ ਕਿੱਥੇ ਆਂਟੀ ਜੀ, ਰਿਸ਼ਤੇਦਾਰੀ 'ਚ ਪ੍ਰੋਗਰਾਮ ਹੀ, ਉੱਥੇ ਚੱਲੀ ਆਂ ਸੀ। ਮੈਂ ਕਿਹਾ ਇਕੱਲੀ ਨੇ ਕੀ ਜਾਣਾ ਵਾ, ਸੰਦੀਪ ਨੂੰ ਲੈ ਜਾਨੀ ਆ।
ਧੀਏ ਮੇਰੀ ਗੱਲ ਸੁਣ ਲਾ, ਗੁੱਸਾ ਨਾ ਕਰੀਂ, ਸੰਦੀਪ ਨੇ ਕਿਤੇ ਨੀ ਗਾ ਜਾਣਾ, ਤੂੰ ਜਾਣਾ ਚੱਲ ਜਾ। ਤੂੰ ਮੈਂ ਅੱਗੇ ਸੁਣਿਆ ਨਾ ਇਹ ਦੋ ਵਾਰ ਮੇਰਾ ਪਤਾ ਲੈਣ ਆਈ ਤੇ ਮੇਰੇ ਤੱਕ ਤਾਂ ਤੂੰ ਪਹੁੰਚੀ ਨੀ।
ਆਂਟੀ ਆਉਂਦੀ ਰਹੀ ਮੈਂ ਤੇਰਾ ਪਤਾ ਲੈਣ, ਤੂੰ ਸੁੱਤੀ ਹੁੰਨੀ।
ਇਹ ਸੁੱਤੀ ਸੀ, ਮੈਨੂੰ ਤੇ ਰਾਤ ਨੀਂਦ ਨੀ ਆਉਂਦੀ ਤੇ ਮੈਨੂੰ ਦਿਨੇ ਕਿੱਥੋਂ ਆਉਣੀ ਆ? ਤੇ ਨਾ ਸੰਦੀਪ ਨੇ ਨੀ ਜਾਣਾ। ਮੇਰੀ ਸੁਣ ਲੈ ਗੱਲ, ਸਾਡੇ ਘਰ ਅੱਗੇ ਬੜੀ ਲੜਾਈ ਪਈ ਓ, ਹੁਣ ਏਦਾਂ ਕਰੀਂ ਤੂੰ ਜਾਣਾ ਤੇ ਚੱਲ ਜਾ। ਅੱਗੇ ਆਈ ਸੀ ਉਦੋਂ ਸੰਦੀਪ ਸਕੂਟਰੀ ਤੇ ਬੈਠੀ, ਉਦੋਂ ਤੂੰ ਉਹਦੇ ਕੰਨ 'ਚ ਫੂਕ ਮਾਰ ਕੇ ਚੱਲ ਗਈ ਤੇ ਮੈਂ ਮੈਂ ਨਾ ਤੈਨੂੰ ਦਿਖੀ ਉਦੋਂ ਮੰਜੀ ਤੇ ਬੈਠੀ ਨਾ। ਇਹ ਉਦਣ ਨਾ ਤੂੰ ਮੇਰਾ ਪਤਾ ਲਿਆ, ਤੂੰ ਸਿੱਧੀ ਆਉਣੀ ਆ ਤੇ ਠੁਮਕ ਠੁਮਕ ਕਰਦੀ ਅੰਦਰ ਵੜ ਜਾਨੀ ਆ। ਸੁਣ ਲੈ ਮੇਰੀ ਨੀ, ਤੈਨੂੰ ਮੈਂ ਪਿਆਰ ਨਾਲ ਸਮਝਾਉਣ ਡਈ ਆ, ਜੇ ਕੋਈ ਗੱਲਬਾਤ ਸਾਡੇ ਘਰ ਹੋ ਗਈ ਨਾ ਤੇ ਮੈਂ ਤੁਹਾਡੇ ਘਰ ਪਹੁੰਚ ਜਾਣਾ ਈ ਓ।
ਹੋ ਗਈ ਆਂਟੀ ਜੀ ਤੁਹਾਡੇ ਵਾਲੀ, ਬਿਨਾਂ ਮਤਲਬ ਤੋਂ ਮੇਰੇ ਗੱਲ ਪਈ ਜਾਣ ਡਈ ਆ ਤੁਸੀਂ।
ਹਾਂ ਨੀ ਕਿੱਡੀ ਚਾਲਬਾਜ਼ ਜਨਾਨੀ ਆ, ਮੇਰੇ ਕਹਿਣ ਤੇ ਵੀ ਫੇਰ ਸਾਡੇ ਘਰ ਨੂੰ ਮੁੜ ਗਈ ਵੇ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ।
ਹਾਂ, ਆ ਗਈ ਆ?
ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਗੇਟੋਂ ਬਾਹਰ ਆ ਜਿਆ ਕਰ।
ਕਿਉਂ, ਐਡੀ ਵੀ ਕੀ ਕਾਹਲੀ ਆ?
ਕਾਹਲੀ ਕਾਹਦੀ ਆ? ਤੇਰੀ ਸੱਸ ਦੀ ਤੇ ਐਡੀ ਜ਼ਬਾਨ ਵਾ, ਇੱਥੇ ਰਾਹ 'ਚ ਘੇਰ ਕੇ ਮੇਰੇ ਨਾਲ ਡਹਿ ਪਈ ਉਹ।
ਕੀ ਕਹਿੰਦੀ?
ਕਹਿਣਾ ਕੀ ਆ, ਮੈਨੂੰ ਬਣਾ ਸਵਾਰ ਕੇ ਕਹਿੰਦੀ ਸਾਡੇ ਘਰ ਨਾ ਆਇਆ ਕਰ, ਸਾਡੇ ਘਰ ਲੜਾਈ ਪੈਂਦੀ ਆ।
ਚੱਲ ਕੋਈ ਨਾ।
ਮੈਂ ਨੀ ਕੋਈ ਵੀ ਕਿਹਾ, ਵੱਡ ਵਡੇਰੀ ਆ, ਉਹਨੂੰ ਸਮਝਾ ਕੇ ਰੱਖਿਆ ਕਰ।
ਚੱਲ ਹੁਣ ਤਾਂ ਮੈਂ ਇਹਨਾਂ ਦੇ ਮੂੰਹ ਨਹੀਂ ਲੱਗਣਾ, ਆਣ ਕੇ ਬਣਾਉਣੀ ਇਹਨਾਂ ਦੀ ਰੇਲ। ਚੱਲ ਹੁਣ।
ਆ ਜਾ।
ਲੈ ਪ੍ਰੀਤ ਆਈ ਆ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜੀ, ਹੋਰ ਸੁਣਾ ਠੀਕ ਠਾਕ?
ਹਾਂਜੀ। ਵਧੀਆ, ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਹਾਂ, ਸਿਹਤਾਂ ਤੇ ਪੁੱਤ ਠੀਕ ਵਾ।
ਤੇ ਕੱਦੂ ਲੱਗਦੇ ਅਜੇ ਵੀ?
ਆਹੋ, ਕੱਦੂ ਲੱਗਦੇ ਆ, ਆਵੇ ਜਦੋਂ ਵੇਖਿਆ ਨੀ ਇਹਨਾਂ ਤੇ ਪੱਕ ਗਿਆ ਈ ਓ।
ਚੰਗਾ, ਤੁਸੀਂ ਅਜੇ ਵੱਲਾਂ ਵੱਢੀਆਂ ਨਹੀਂ, ਸਾਡੇ ਤੇ ਝੱਟ ਵੱਢ ਕੇ ਉਹ ਮਾਰੀਆਂ।
ਚੱਲ ਰਹਿਣ ਦਵੇ ਕਿ ਵੱਲਾਂ ਨੂੰ ਕੀ ਆ, ਗਾੜੀ ਸਾਡੀ ਸਿਆਲੀ ਲੱਗਣ ਡੈ ਪਏ ਹੁਣ।
ਹਾਂ, ਘਰ ਦੀ ਸਬਜ਼ੀ ਨਾਲ ਦੀ ਮੌਜ ਹੀ ਨਹੀਂ ਮਾਸੀ ਜੀ।
ਆਹੋ, ਉਹ ਤੇ ਪ੍ਰੀਤ ਸਪਰੇਵਾਂ ਦੀ ਮਾਰੀ ਹੁੰਦੀ ਆ, ਉਹ ਕਾਹਦੀ ਸਬਜ਼ੀ?
ਹਾਂਜੀ।
ਹੈਂ ਭਾਬੀ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਆ?
ਮੈਂ ਤੇ ਠੀਕ ਠਾਕ ਆ, ਤੇ ਤੁਸੀਂ ਅਚਾਨਕ?
ਮੇਰਾ ਵੀ ਜੀ ਕਰ ਆਇਆ, ਕਿਉਂ ਆ ਨਹੀਂ ਸਕਦੀ ਮੈਂ?
ਕੀ ਕਰ ਆਇਆ ਮੇਰੀਆਂ ਨਨਾਣ ਨੂੰ ਕਿ?
ਹਾਏ ਜੀ ਸਦਕੇ, ਧੰਨ ਭਾਗ।
ਵੇਖ ਲਾ ਮਾਸੀ ਜੀ, ਓਦਾਂ ਕਹਿੰਦੀ ਰਹਿੰਦੀ ਆਉਂਦੇ ਨਹੀਂ, ਜੇ ਮੈਂ ਆਈ ਨਹੀਂ ਤੇ ਤਾਂ ਵੀ ਇਹਨੂੰ ਹੈਰਾਨੀ ਹੋਣ ਡਈ ਆ।
ਆਹੋ ਆਹੋ।
ਨਾ ਨਾ, ਹੈਰਾਨੀ ਤੇ ਮੈਨੂੰ ਤਾਂ ਹੋਈ ਕਿਉਂਕਿ ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਅਚਾਨਕ ਆਓਗੇ, ਤੁਸੀਂ ਤੇ ਮੈਨੂੰ ਫੋਨ ਕਰਨਾ ਸੀ।
ਅੱਛਾ।
ਮੈਂ ਤੇ ਬਾਗੋ ਬਾਗ ਹੋ ਗਈ ਜੀ ਸਦਕੇ, ਤੁਹਾਡਾ ਆਪਣਾ ਘਰ ਵਾ।
ਲੈ ਮੇਰਾ ਜੀ ਕਰ ਆਇਆ ਤੇ
ਚੱਲ ਬਾਹਰ ਹੁਣ ਪਾਣੀ ਧਾਣੀ ਪਿਆ।
ਹੋਰ ਸੁਣਾਓ ਭਾਬੀ ਜੀ, ਵੀਰ ਜੀ ਹੋਣੀ, ਬਾਕੀ ਪਰਿਵਾਰ ਸਭ ਘਰੇ ਠੀਕ ਠਾਕ ਹੀ?
ਘਰ ਤੇ ਸਾਰਾ ਠੀਕ ਵਾ, ਮੈਨੂੰ ਤੇ ਟੈਨਸ਼ਨ ਜੀ ਲੱਗ ਗਈ। ਬਾਊ ਨੂੰ ਭੇਜਿਆ ਸੀ, ਤੂੰ ਆਈ ਕਿਉਂ ਨਹੀਂ ਨਾਲ? ਮੈਂ ਕਿਹਾ ਮੁੜਦੇ ਪੈਰੀ ਮੈਨੂੰ ਉਤਾਰ ਕੇ ਆ ਪਹਿਲਾਂ, ਵੇਖਾਂ ਤੇ ਸਹੀ ਕੀ ਗੱਲਬਾਤ ਵਾ। ਨਾਲੇ ਇੰਨਾ ਚਿਰ ਹੋਈ ਪਿੰਡ ਗੇੜਾ ਕਿਉਂ ਨਹੀਂ ਮਾਰਿਆ? ਜੇ ਮੈਂ ਮੁੰਡੇ ਨੂੰ ਲੈਣ ਭੇਜਿਆ ਤੇ ਤਾਂ ਵੀ ਨਾਲ ਨਹੀਂ ਚੱਲ ਕੇ ਆਈ। ਸਭ ਸੁੱਖ ਸ਼ਾਂਤੀ ਤੇ ਹੈ ਨਾ?
ਸਭ ਸੁੱਖ ਸ਼ਾਂਤੀ ਹੈ ਭਾਬੀ ਜੀ। ਆਉਣਾ ਮੈਂ ਕੀ ਸੀਗਾ, ਮੈਂ ਤੇ ਵੀਰ ਜੀ ਦੇ ਫੋਨ ਕਰਨ ਤੇ ਮਿੰਟੋ ਮਿੰਟੀ ਤਿਆਰੀ ਕਰਨ ਡਈ ਸੀਗੀ, ਤੇ ਸੰਦੀਪ ਨੇ ਤੇ ਮੈਨੂੰ ਕਿਤੇ ਪੈਰ ਹੀ ਨੀ ਬੂਹੇ ਬਾਹਰ ਪਾਉਣ ਦਿੱਤਾ।
ਪੈਰ ਨਹੀਂ ਪਾਉਣ ਦਿੱਤਾ? ਸੰਦੀਪ ਕੌਣ ਹੁੰਦੀ ਡੱਕਣ ਵਾਲੀ, ਜਦੋਂ ਤੇਰੀ ਸੱਸ ਬੈਠੀ ਵੱਡ ਵਡੇਰੀ ਘਰ?
ਭਾਬੀ ਜੀ ਗੱਲ ਤੇ ਤੁਹਾਡੀ ਠੀਕ ਆ, ਵੱਡ ਵਡੇਰੀ ਨੂੰ ਮੈਂ ਪੁੱਛਿਆ, ਉਹਨਾਂ ਨੇ ਤੇ ਮੈਨੂੰ ਸਗੋਂ ਕਿਹਾ ਵੀ ਚੱਲ ਤੂੰ ਜਾ ਆ, ਤੇ ਇਹ ਮੇਰੇ ਤੋਂ ਪਹਿਲਾਂ ਹੀ ਅੱਗਲਵਾਂਢੀ ਤਿਆਰ ਹੋ ਕੇ ਬੈਠੀ ਕਿ ਮੈਨੂੰ ਜ਼ਿਆਦਾ ਜ਼ਰੂਰੀ ਕੰਮ ਆ, ਮੈਂ ਆਪ ਜਾਣਾ ਵਾ।
ਜ਼ਿਆਦਾ ਜ਼ਰੂਰੀ ਕੰਮ ਆ।
ਚਲੋ ਹੋ ਸਕਦਾ ਵਾ ਵੀ ਕੰਮ ਹੋਵੇ ਵੀ, ਪਰ ਜਦੋਂ ਭੈਣ ਭਰਾ ਚੱਲ ਕੇ ਆਇਆ ਹੋਵੇ ਨਾ ਤੇ ਫਿਰ ਮਾਮਨਾ ਤੇ ਰੱਖਣਾ ਹੀ ਪੈਂਦਾ ਵਾ ਨਾ।
ਮੇਰੇ ਤੇ ਬੜਾ ਜੀ ਨੂੰ ਕੁਛ ਹੋਇਆ ਜਦੋਂ ਵਿਚਾਰੇ ਨੂੰ ਉਹਨੂੰ ਮੋੜਿਆ।
ਤੇਰੇ ਜੀ ਨੂੰ ਕੁਛ ਹੋਇਆ ਵਾ, ਉਹ ਨਿਆਣਾ ਵਿਚਾਰਾ ਇੱਥੋਂ ਮੁੜ ਕੇ ਗਿਆ ਵਾ, ਰਾਹ ਦੇ ਵਿੱਚ ਕਿੰਨਾ ਸੋਚਿਆ ਹੋਊ, ਨਾਲੇ ਘਰ ਜਾ ਕੇ ਪਤਾ ਕਿੰਨਾ ਖਿਜਿਆ ਉਹ, ਕਿੰਨਾ ਦੁਖੀ ਹੋਇਆ। ਥੋੜਾ ਬਹੁਤਾ ਤੂੰ ਹੀ ਧਿਆਨ ਰੱਖਿਆ ਕਰ। ਮੈਂ ਕਿਹਾ ਭੈਣ ਭਰਾਵਾਂ ਦਾ ਮੋਹ ਤੇ ਬੜਾ ਹੁੰਦਾ ਵਾ, ਤੇ ਜਦੋਂ ਚੱਲ ਕੇ ਇੰਨੀ ਦੂਰ ਲੈਣ ਆਇਆ ਤੇ ਫਿਰ ਉਹਨੂੰ ਖਾਲੀ ਨਹੀਂ ਭੇਜਣਾ।
ਹੁਣ ਮੈਂ ਕੀ ਕਰਦੀ ਭਾਬੀ, ਮੰਮੀ ਦੇ ਸੱਟ ਲੱਗੀ ਤੇ ਮੈਂ ਉਹਨੂੰ ਕਿੱਦਾਂ ਘਰ ਛੱਡ ਜਾਂਦੀ ਮੰਮੀ ਜੀ ਨੂੰ? ਜੇ ਮੈਂ ਚਲ ਜਾਂਦੀ ਉਧਰਲਾ ਪਾਸਾ ਰੱਖਦੀ, ਫਿਰ ਇੱਧਰਲਾ ਪਾਸਾ ਮੇਰਾ ਡੁੱਬਦਾ।
ਮੈਨੂੰ ਨਹੀਂ ਪਤਾ ਤੁਹਾਡੇ ਪਾਸਿਆਂ ਦਾ, ਮੇਰਾ ਤੇ ਤਬੱਕਾ ਹੀ ਨਿਕਲ ਗਿਆ। ਵੀਰ ਤੇਰਾ ਵੀ ਕਵੇ ਕਿ ਘਰ 'ਚ ਕੋਈ ਕਲੇਸ਼ ਨਾ ਪਿਆ ਹੋਵੇ, ਜਾ ਕੇ ਪਤਾ ਲੈ ਗਿਆ ਬਾਊ ਨੂੰ। ਮੈਂ ਕਿਹਾ, ਬਾਊ ਅੱਜ ਮੈਂ ਕੰਮ ਤੇ ਕਰ ਲਿਆ, ਮੈਨੂੰ ਤਾਰ ਕੇ ਆ, ਪਹਿਲਾਂ ਮੈਂ ਹੋ ਕੇ ਆਵਾਂ। ਇੰਨੇ ਦਿਨ ਹੋਏ ਉਡੀਕਦਿਆਂ ਨੂੰ, ਤੁਸੀਂ ਆਪ ਨਹੀਂ ਆਏ, ਕਿੰਨੇ ਦਿਨਾਂ ਦਾ ਧਿਆਨ ਸੀ, ਤੇ ਜੇ ਮੁੰਡਾ ਆਇਆ ਤੇ ਉਹ ਵੀ ਖਾਲੀ ਹੱਥ ਚਲ ਗਿਆ। ਹਾਂ ਤੇ ਚਿੰਤਾ ਲੱਗ ਗਈ ਘਰ ਦੇ ਵਿੱਚ ਵੱਖਰੀ।
ਕਲੇਸ਼ ਤੋਂ ਡਰਦੀ ਕਲੇਸ਼ ਤੋਂ ਡਰਦੀ ਨਹੀਂ ਗਈ, ਬਸ ਗੱਲ ਵਿੱਚੋਂ ਇਹੋ ਹੀ ਆ।
ਨਹੀਂ
ਜਾਣ ਨੂੰ ਤੇ ਮੈਂ ਜਾ ਸਕਦੀ, ਮੈਂ ਜਿੱਦ ਵੀ ਪੁਗਾ ਸਕਦੀ ਸੀਗੀ, ਬਸ ਇਹਨਾਂ ਗੱਲਾਂ ਕਰਕੇ ਹੀ ਮੈਂ ਵੀ ਕਲੇਸ਼ ਨਾ ਪਵੇ।
ਮੇਰੀ ਗੱਲ ਸੁਣ, ਆ ਤੁਹਾਡੇ ਘਰ ਦੀ ਸਾਰੀ ਉਮਰ ਜਿੱਦਬਾਜ਼ੀਆਂ ਨਹੀਂ ਮੁੱਕਣੀਆਂ, ਕਿੰਨਾ ਕੁ ਚਿਰ ਆਖਰ ਸਾਰੀ ਉਮਰ ਤੇਰੇ ਨਾਲ ਜਿੱਦਾਂ ਕਰਦੀ ਰਹਿਣਾ ਇਹਨੇ, ਪਰਿਵਾਰ ਦੇ ਨਾਲ ਰਲਣਾ ਨਹੀਂ ਕਦੀ ਵੀ। ਲੋਕ ਤੇ ਅੱਜ ਕੱਲ ਇਧਰੋਂ ਕੁੜੀਆਂ ਸਮਝਦਾਰ ਹੁੰਦੀਆਂ, ਵਿਆਹੀਆਂ ਆਉਂਦੀਆਂ, ਇੱਧਰ ਪਰਿਵਾਰ ਚ ਘੁਲ ਮਿਲ ਜਾਂਦੀਆਂ ਵਾ, ਇਹਨੇ ਕੱਲੀ ਨੇ ਕਿਹੜਾ ਰਨ ਜਿੱਤਣਾ ਵਾ। ਨਾਲੇ ਅਸੀਂ ਤੇ ਅੱਜ ਤੱਕ ਕੂਏ ਹੀ ਨਹੀਂ ਆ ਸਾਨੂੰ ਤੇ
ਉਹ ਤੇ ਨੀ ਭਾਬੀ ਛੱਡ, ਰਣ ਜਿੱਤਣ ਦੀ ਗੱਲ ਨਾ ਕਰੋ ਤੁਸੀਂ, ਉਹ ਅੱਡ ਹੋਣਾ ਚਾਹੁੰਦੀ ਆ। ਉਹਨੇ ਸਿੱਧਾ ਸਿੱਧਾ ਮੰਮੀ ਜੀ ਨੇ ਗੱਲ ਕਹਿ ਦਿੱਤੀ ਆ।
ਹੱਦ ਹੋਈ ਆ, ਜਿਹੜੇ ਸੁੱਖ ਤੁਹਾਨੂੰ ਇਕੱਠੀਆਂ ਰਹਿ ਗਏ ਆ ਦੋਵਾਂ ਜਾਣੀਆਂ ਨੂੰ, ਉਹ ਅੱਡ ਹੋ ਕੇ ਲੈ ਲੈਣੀਆਂ ਆ। ਅੱਡੋ ਅੱਡ ਤੇ ਵੱਖੋ ਵੱਖ ਚੁੱਲ੍ਹਿਆਂ ਦੇ ਖਰਚੇ ਹੀ ਉਹ ਜਿੰਨੇ ਮਰਜ਼ੀ ਵਧਾਈ ਜਾਓ।
ਕੀ ਪਤਾ ਇਹਨੂੰ ਸ਼ਾਇਦ ਕੋਈ ਸੁੱਖ ਮਿਲ ਹੀ ਜਾਵੇ ਅੱਡ ਹੋ ਕੇ।
ਹੁਣ ਤੁਸੀਂ ਦੋ ਜਾਣੀਆਂ ਜੇ, ਤੁਸੀਂ ਵੰਡੇ ਆਉਂਦੀਆਂ ਕੰਮ ਕਰਦੀਆਂ, ਕਿਤੇ ਜਾਂਦੀਆਂ ਆਉਂਦੀਆਂ ਰਾਤ ਵੀ ਰਹਿ ਸਕਦੀਆਂ। ਮੈਂ ਇਕੱਲੀ ਆ, ਮੈਨੂੰ ਪੁੱਛ ਕੇ ਵੇਖੋ, ਉਹ ਮੈਂ ਦਿਨ ਰਾਤ ਸੁੱਖਾਂ ਸੁੱਖਣ ਡਈ ਵੀ ਕਦੋਂ ਆਪਣਾ ਦੇਰ ਵਿਆਹਾਂ, ਕਿਤੇ ਅਸੀਂ ਵੀ ਦੋ ਜਾਣੀਆਂ ਹੋਈਏ, ਮੇਰੇ ਨਾਲ ਵੀ ਕੋਈ ਹੱਥ ਪੜੱਤੀ ਪਾਵੇ, ਮੈਂ ਵੀ ਕਿਤੇ ਮਾਪਿਆਂ ਪੇਕਿਆਂ ਦੇ ਰਾਤ ਰਹਿ ਆਇਆ ਕਰਾਂ। ਤੇ ਤੁਸੀਂ ਜੇ ਦੋ ਜਾਣੀਆਂ ਤਾਂ ਤੁਸੀਂ ਕਹਿੰਦੀਆਂ ਅੱਡੋ ਅੱਡ ਹੋਈਏ।
ਨਹੀਂ ਚੱਲ ਛੱਡ ਛੱਡ ਭਾਬੀ, ਇਹ ਤੇ ਰੋਜ਼ ਦਾ ਹੀ ਕੰਮ ਵਾ। ਪਹਿਲਾਂ ਤੂੰ ਮੈਨੂੰ ਇਹ ਦੱਸੋ ਕਿ ਤੁਹਾਡੀ ਸਿਹਤ ਠੀਕ ਵਾ ਹੁਣ? ਮੇਰੇ ਕੋਲ ਤਾਂ ਗੇੜਾ ਹੀ ਨਹੀਂ ਵੱਜਿਆ ਉਦੋਂ ਦਾ।
ਉਹ ਮੇਰੀ ਸਿਹਤ ਠੀਕ ਵਾ, ਮੇਰੀ ਸਿਹਤ ਠੀਕ ਆ। ਮੈਨੂੰ ਤੇ ਸੁਣ ਕੇ ਇੰਨੀ ਚਿੰਤਾ ਲੱਗ ਜਾਂਦੀ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਆ ਤੂੰ ਸਾਰੀ ਉਮਰ ਪਿਸਦੀ ਰਹਿਣਾ ਵਿੱਚ ਹੀ, ਚੰਗੀ ਬਣਨ ਦੇ ਚੱਕਰਾਂ ਵਿੱਚ ਹੀ। ਮਾਸੀ ਜੀ ਨੂੰ ਥੋੜਾ ਜਿਹਾ ਤੇਰਾ ਵੀ ਧਿਆਨ ਰੱਖਣਾ ਚਾਹੀਦਾ ਨਾ, ਜੇ ਇੱਕ ਬੰਦਾ ਨੇਕ ਰਹਿੰਦਾ ਵਾ ਪਰਿਵਾਰ ਦੀ ਭਲਾਈ ਵਾਸਤੇ ਤੇ ਇਹਦਾ ਮਤਲਬ ਇਹ ਥੋੜਾ ਵੀ ਉਹਨੂੰ ਲਿਤਰੀ ਜਾਓ।
ਨਾ ਨਾ ਮੰਮੀ ਨਹੀਂ ਮੈਨੂੰ ਲੇਤੜਦੇ, ਉਹ ਤੇ ਵਿਚਾਰੀ ਮੇਰੀ ਗੱਲ ਸੁਣਦੀ ਆ, ਬਸ ਇਹੋ ਹੀ ਨਹੀਂ ਸੁਣਦੀ। ਜੇ ਮੈਂ ਇਹਦੇ ਸਿਰ ਚੜ ਕੇ ਜਾਂਦੀ ਤੇ ਤੁਹਾਨੂੰ ਫਿਰ ਪਤਾ ਹੀ ਆ ਕਿੰਨਾ ਪਿੱਛੇ ਕੰਮ ਨਹੀਂ ਸਰਦਾ।
ਨਹੀਂ ਨਹੀਂ, ਨਾ ਹੀ ਤੈਨੂੰ ਇਹ ਸਿੱਖਿਆ ਦਿੱਤੀ ਆ ਤੇ ਨਾ ਦਿੰਨੇ ਆ। ਜਿੱਦਬਾਜ਼ੀ ਕਦੀ ਪਰਿਵਾਰ 'ਚ ਨਹੀਂ ਕਰਨੀ, ਜਿੱਦਾਂ ਵੱਡ ਵਡੇਰੇ ਕਹਿੰਦੇ ਉਦਾਂ ਚੱਲਣਾ। ਸ਼ੁਰੂ ਤੋਂ ਤੇਰੇ ਭਰਾ ਨੇ ਇੱਕੋ ਗੱਲ ਸਿਖਾਈ ਆ।
ਉਹੀ ਤੇ ਗੱਲ ਪੱਲੇ ਬੰਨੀ ਆ।
ਪਰ ਇਹ ਆ ਵੀ ਏਦਾਂ ਕਦੀ ਕਦੀ ਆਪਣਾ ਮਨ ਵੀ ਦੁਖੀ ਹੁੰਦਾ ਵੀ ਜੇ ਇੱਕ ਬੰਦਾ ਇੰਨੇ ਹਿਸਾਬ ਕਿਤਾਬ ਨਾਲ ਚੱਲਣ ਡਿਆ ਵਾ ਤੇ ਸੰਦੀਪ ਨੂੰ ਰਲਣਾ ਚਾਹੀਦਾ ਨਾਲ।
ਨਹੀਂ ਰਲਦੀ ਭਾਬੀ ਜੀ, ਮੈਨੂੰ ਨਹੀਂ ਲੱਗਦਾ ਉਹ ਰਲੂਗੀ।
ਇੱਕ ਬੰਦੇ ਦੇ ਕਰਕੇ ਸਾਰੇ ਘਰ ਦੇ ਜੀ ਕਿੰਨੇ ਅਪਸੈਟ ਵਾ। ਘਰ ਦੇ ਜੀ ਤੇ ਛੱਡ, ਹੁਣ ਮੈਂ ਕਿੱਥੋਂ ਆਈ ਤਾਮਲ ਤੋੜ ਛੱਡ ਕੇ। ਸੱਚੀ ਚਿੰਤਾ ਹੀ ਲੱਗ ਗਈ ਮੁੰਡੇ ਨੂੰ ਖਾਲੀ ਵੇਖ ਕੇ ਵੀ ਪਤਾ ਨਹੀਂ ਕਿੰਨਾ ਕੁ ਕਲੇਸ਼ ਪਿਆ ਹੋਣਾ। ਨਾ ਹੁਣ ਮਾਸੀ ਵਿਚਾਰੀ ਨੂੰ ਮੈਂ ਮੂੰਹ ਤੇ ਪੁੱਛਣ ਜੋਗੀ ਨਾ ਹੋਰ।
ਕਲੇਸ਼ ਦੀ ਗੱਲ ਕਰਨ ਡੇ ਆ ਨਾ, ਪਿੱਛੇ ਜੇ ਥੋੜਾ ਕਲੇਸ਼ ਪਿਆ ਵਾ, ਮੈਂ ਤੁਹਾਨੂੰ ਫੋਨ ਤੇ ਸਾਰੀ ਗੱਲ ਤੇ ਦੱਸਤੀ ਸੀਗੀ। ਸ਼ੁਕਰ ਕਰੋ ਪਰਮਾਤਮਾ ਦਾ ਕਿ ਮੈਂ ਸੱਚੀ ਸੀਗੀ ਤੇ ਮੇਰਾ ਪਰਮਾਤਮਾ ਨੇ ਕੀ ਆਂਦੇ ਹੁੰਦੇ ਆ ਕਿ ਲਾਜ ਰੱਖ ਲਈ।
ਉਹ ਨਾ ਮੈਂ ਨਹੀਂ ਵੀ ਤੈਨੂੰ ਤੇ ਜਿਹੜਾ ਆਪਣੇ ਘਰ ਹੋਣਾ ਹੀ ਹੋਣਾ, ਸਾਨੂੰ ਘਰ ਬੈਠਿਆਂ ਨੂੰ ਇੰਨਾ ਮੈਂ ਕਿਹਾ ਚਲੋ ਸ਼ੁਕਰ ਕਰੋ ਵੀ ਅਸੀਂ ਮੰਗੇ ਹੀ ਤੇ ਗੱਲ ਸਾਹਮਣੇ ਆ ਗਈ।
ਉਹ ਤੇ ਭਾਜੀ ਆਏ,
ਤੇ ਜੇ ਤੂੰ ਏਦਾਂ ਹੀ ਚੁੱਪ ਕਰਕੇ ਵੱਟ ਲੇਟ ਕੇ ਰੱਖ ਛੱਡਦੀ ਤੇ ਤੂੰ ਸਾਰੇ ਪਾਸੇ ਤੋਂ ਬੁਰੀ ਬਣ ਜਾਣਾ ਸੀ।
ਬਸ ਕਹਿੰਦੇ ਹੁੰਦੇ ਨਾ ਸੱਚੇ ਬੰਦੇ ਦਾ ਰੱਬ ਵਾ। ਭਾਜੀ ਆਏ ਤੇ ਉਹਨਾਂ ਦੇ ਹੁੰਦਿਆਂ ਸਾਰਾ ਹੀ ਜਿਹੜਾ ਸੀਗਾ ਮਤਲਬ ਭੇਤ ਸਾਹਮਣੇ ਆ ਗਿਆ।
ਉਹ ਤੇ ਹੈ ਹੀ ਆ। ਨਹੀਂ ਇੰਨਾ ਕੁ ਹੋ ਗਿਆ ਤੇ ਫਿਰ ਵੀ ਇਹਨੂੰ ਲੱਗੀ ਨਹੀਂ, ਫਿਰ ਵੀ ਨਹੀਂ ਫਿਰ ਮਾਨ ਨਾਲ ਬਹਿੰਦੀ ਪਰਿਵਾਰ ਚ ਰਲ ਕੇ।
ਨਹੀਂ ਉਹ ਨਹੀਂ ਬਹਿੰਦੀ ਭਾਬੀ ਜੀ।
ਜੇ ਇੰਨਾ ਕੁ ਹੋਣ ਦੇ ਬਾਅਦ ਨਹੀਂ ਨਾ ਤੁਹਾਡੇ ਵਿੱਚ ਰਲੀ ਤੇ ਫਿਰ ਪਰਮਾਤਮਾ ਹੀ ਉਹਨੂੰ ਸਰਮੱਤ ਬਖਸ਼ੇ, ਕਿਤੇ ਉਹੀ ਉਹਦੇ ਦਿਮਾਗ 'ਚ ਮੱਤ ਬੁੱਧ ਪਾਉਣਗੇ ਤੇ ਫਿਰ ਹੀ ਉਹਨੂੰ ਆਉਣੀ ਆ।
ਮੱਤ ਬੁੱਧ ਕਿੱਥੇ ਪੈਣੀ ਆ?
ਤੇ ਮਾਪੇ ਪੇਕੇ ਵੀ ਨਹੀਂ ਕਹਿੰਦੇ।
ਆ ਵੀ ਹੁਣ ਗੁਆਂਢਣ ਆਈ ਆ, ਬਸ ਇਹਦੇ ਨਾਲ ਹੀ ਜੋਟੀ ਆ। ਮੈਂ ਇੰਨੀ ਵਾਰ ਕਿਹਾ ਵਾ ਕਿ ਸੰਦੀਪ ਮੇਰੇ ਨਾਲ ਦੁੱਖ ਸੁੱਖ ਕਰ ਲਿਆ ਕਰ, ਨਹੀਂ ਕਿਤੇ ਮੇਰੇ ਨਾਲ ਜਾ ਆਇਆ ਕਰ, ਪਰ ਉਹਦੇ ਨਾਲ ਹੀ ਇਹਦੀ ਆ ਇੱਕ ਗੱਲ।
ਸਿਆਣੇ ਕਹਿੰਦੇ ਨਾ ਕਿ ਮਾੜਾ ਗਵਾਂਢ ਵੀ ਜਿਹੜਾ ਉਹ ਵੀ ਚੰਦਰਾ ਹੀ ਹੁੰਦਾ।
ਹੁਣ ਰੁਕੀ ਰੁਕੀ ਤੇ ਮੰਮੀ ਨੇ ਪ੍ਰਦੀਪ ਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰਦੀ ਆ। ਹੁਣ ਘਰ ਆਈ ਤੇ ਬੰਦਾ ਗਲ ਵੀ ਕਿੱਦਾਂ ਪੈ ਜੇ, ਪਰ ਉਹ ਵੀ ਏਡੀ ਢੀਠ ਵਾ ਨਾ, ਉਹਦੇ ਘਰ ਵਾਲੇ ਨੂੰ ਰੋਕ ਕੇ ਲਾਮਾ ਦਿੱਤਾ।
ਗੱਲ ਪੈਣ ਵਾਲੀ ਜਦੋਂ ਗੱਲ ਹੋਵੇ ਤੇ ਪੈਣ ਦਾ ਏਡਾ ਡਰ ਵੀ ਨਹੀਂ ਆ। ਕਿਸੇ ਦਾ ਗੱਲ ਵਹਿੰਦੇ ਰਹੋ ਤੇ ਆਪਣਾ ਘਰ ਬਰਬਾਦ ਕਰੀ ਜਾਓ। ਜਦੋਂ ਤੀਜਾ ਬੰਦਾ ਘਰ ਦੇ ਵਿੱਚ ਨਿੱਕੇ ਨਿੱਕੇ ਮਾਮਲੇ 'ਚ ਦਖਲ ਅੰਦਾਜ਼ੀ ਕਰਦਾ ਵਾ ਨਾ, ਇੱਕ ਤਾਂ ਘਰ ਦੇ ਭੇਤ ਬਾਹਰ ਜਾਂਦੇ ਆ ਤੇ ਦੂਜਾ ਘਰ ਖਰਾਬ ਹੁੰਦੇ ਆ।
ਨਹੀਂ ਸਾਡਾ ਤੇ ਹੋਣ ਹੀ ਡਿਆ ਵਾ।
ਇਹ ਕਈਆਂ ਜਨਾਨੀਆਂ ਨੂੰ ਆਦਤ ਹੁੰਦੀ ਦੂਜੇ ਦੇ ਟੱਬਰ 'ਚ ਵੜ ਕੇ ਚੁੱਕਣਾ ਦੇਣ ਦੀ।
ਸਾਡਾ ਤੇ ਭਾਬੀ ਜੀ ਹੋ ਗਿਆ। ਨਹੀਂ ਸਾਡਾ ਘਰ ਹੁਣ ਖਰਾਬ ਹੀ ਆ, ਕਿਸੇ ਵੇਲੇ ਨੀ ਕਲਾ ਮੁੱਕਦੀ। ਇਹ ਵੀ ਇੰਨੀ ਕੀ ਇੰਨੀ ਕੀ ਗੱਲ ਤੇ ਖਿੱਚਦੀ ਰਹਿੰਦੀ ਆ, ਜੇ ਕੰਮ ਵਾ ਤੇ ਕੰਮ 'ਚ ਧਿਆਨ ਨਹੀਂ ਇਹਦਾ ਲੱਗਦਾ।
ਚੌਵੀ ਘੰਟੇ ਦੀ ਕਲਾ ਤੇ ਉਂਝ ਨਹੀਂ ਚੰਗੀ ਹੁੰਦੀ।
ਨਹੀਂ ਚੰਗੀ ਹੁੰਦੀ।
ਚੱਲ ਤੂੰ ਨਾ ਕੋਈ ਵਾਧਾ ਵੱਟਾ ਕਰਿਆ ਕਰ। ਜਦੋਂ ਆਂਦੇ ਹੁੰਦੇ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ, ਇੱਕ ਨਾਲ ਨਹੀਂ। ਜਦੋਂ ਤੂੰ ਚੁੱਪ ਰਹੇਂਗੀ ਤੇ ਆਪੇ ਖੱਪ ਖੁੱਪ ਕੇ ਹਟ ਜਾਣਾ। ਕਦੀ ਨਾ ਕਦੀ ਤੇ ਉਹਨੂੰ ਮਤ ਬੁੱਧ ਪਊਗੀ ਨਾ।
ਬਸ ਇਹੋ ਹੀ ਗੱਲ ਵਾ, ਇਹੋ ਹੀ ਗੱਲ ਪੱਲੇ ਬੰਨੀ ਆ ਕਿ ਮਨਾ ਇੱਕ ਚੁੱਪ ਤੇ ਸੌ ਸੁੱਖ। ਕੋਈ ਗੱਲ ਨਹੀਂ, ਅੱਜ ਨਹੀਂ ਕੱਲ ਆਪੇ ਸਮਝ ਆ ਜਾਊਗੀ।
ਉਹੀ ਨਾ
ਨਾ ਸਮਝੂਗੀ ਤੇ ਇਹਦਾ ਹੀ ਨੁਕਸਾਨ ਵਾ।
ਖਤਾ ਖਾਊਗੀ ਕਿਤੇ। ਅਜੇ ਭਾਜੀ ਦਾ ਸੁਭਾਅ ਇੰਨਾ ਗਰਮ ਆ,
ਉਹਨਾਂ ਨੇ ਤੇ ਤੁਹਾਨੂੰ ਸੱਚੀ ਗੱਲ ਦੱਸਾਂ, ਜੋ ਇੱਥੋਂ ਗਏ ਨਾ, ਪਤਾ ਨਹੀਂ ਹੁਣ ਇਹਦੇ ਨਾਲ ਹੀ ਮਾੜੀ ਮੋਟੀ ਗੱਲਬਾਤ ਹੁੰਦੀ ਆ। ਉਹਨਾਂ ਤੇ ਗੁੱਸੇ ਦੇ ਮਾਰੇ ਨੇ ਸੜੇ ਨੇ ਕਿਤੇ ਫੋਨ ਨਹੀਂ ਕਦੀ ਲਾ ਕੇ ਘਰੇ ਰਾਜੀ ਬਾਜੀ ਪੁੱਛ ਮਨ ਦੁਖੀ ਹੋ ਗਿਆ ਉਹਦਾ।
ਮਨ ਦੁਖੀ ਹੁੰਦਾ ਬੰਦੇ ਦਾ। ਘਰ ਪਰਿਵਾਰ ਦੇ ਵਿੱਚ ਏਦਾਂ ਸਾਰੇ ਉਲਝੇ ਰਹਿਣ ਤੇ ਬੰਦੇ ਦਾ ਬਾਹਰ ਮਨ ਕਿੱਥੇ ਲੱਗਦਾ।
ਨਹੀਂ ਲੱਗਦਾ ਭਾਬੀ ਜੀ। ਚੱਲ ਛੱਡ, ਮੈਂ ਚਾਹ ਬਣਾ ਕੇ ਲਿਆਵਾਂ।